ਸਾਡਾ ਦੇਖੋ ਜੀ, ਵਾਰਡ ਨੰਬਰ 1, 12, 13 ਤੇ 15 ਦੇ ਸੰਯੁਕਤ ਮੋਰਚਾ ਹੈ, ਜਿਸ ਦੇ ਵਿੱਚ ਵੱਡੀ ਸੰਖਿਆ ਦੇ ਵਿੱਚ ਸਾਡਾ ਵਾਰਡ ਨੰਬਰ ਰੇਗਰ ਬਸਤੀ ਦੇ ਵਿੱਚੋਂ ਬਹੁਤ ਵੱਡੀ ਸੰਖਿਆ ਦੇ ਵਿੱਚ ਮਾਤਾਵਾਂ ਭੈਣਾਂ ਦੀ ਇੱਥੇ ਉਪਸਥਿਤੀ ਹੈ। ਤੁਸੀਂ ਆਉਣ ਦੇ ਵਿੱਚ ਦੇਰ ਹੋ ਗਏ। ਜੇਕਰ ਤੁਸੀਂ 5 ਵਜੇ ਦਾ ਨਜ਼ਾਰਾ ਦੇਖਦੇ ਤਾਂ ਇੱਥੇ ਹਜ਼ਾਰਾਂ ਦੀ ਗਿਣਤੀ ਵਿੱਚ ਮਾਤਾਵਾਂ, ਭੈਣਾਂ ਤੇ ਵੀਰ ਬਜ਼ੁਰਗ ਮੌਜੂਦ ਸੀਗੇ। ਸਾਡੇ ਇਸ ਧਰਨੇ ਨੂੰ ਪੂਰਾ ਸਹਿਯੋਗ ਜਿਹੜਾ ਹੈ ਲੇਣਾ ਪਾਰ ਦਾ ਇਲਾਕਾ ਜਿਹੜਾ ਇੱਧਰ 1 ਨੰਬਰ, 2 ਨੰਬਰ ਗਲੀ ਦਾ ਮਿਲ ਰਿਹਾ। ਸ਼ਾਂਤਨਗਰ ਪੂਰਾ ਏਰੀਆ, ਸ਼ਾਂਤਨਗਰ ਦਾ ਹਰੇਕ ਬੰਦਾ ਸਾਡੇ ਨਾਲ ਮੋਢੇ ਨਾਲ ਮੋਢਾ ਜੋੜ ਕੇ ਖੜਾ ਹੈ। ਤੇ ਸਾਰਾ ਜਿਹੜਾ ਹੈ ਸਾਂਝਾ, ਕੋਈ ਇੱਕ ਵਾਰਡ ਦਾ, ਇੱਕ ਮੁਹੱਲੇ ਦਾ ਕੰਮ ਨਹੀਂ ਹੈ, ਸਾਰੀ ਮੰਡੀ ਦਾ, ਪੱਤਰਕਾਰ ਸਾਹਿਬ, ਬਹੁਤ ਬੁਰਾ ਹਾਲ ਹੈ। ਤੇ ਸਾਡੀਆਂ ਬਹੁਤ ਜਾਇਜ਼ ਮੰਗਾਂ ਨੇ ਕਿ ਸਾਡਾ ਜਿਹੜਾ ਪਾਣੀ ਹੈ ਸੀਵਰੇਜ ਦਾ ਗੰਦਾ ਸਾਡੇ ਘਰਾਂ ਦੇ ਵਿੱਚ ਵੜੀ ਜਾਂਦਾ ਹੈ, ਘਰਾਂ ਤੇ ਤਰੇੜਾਂ ਪੈ ਗਈਆਂ, ਛੱਤਾਂ ਡਿੱਗਣ ਨੂੰ ਹੈਗੀਆਂ, ਨਾਲੀਆਂ ਭਰੀਆਂ ਪਈਆਂ ਨੇ। ਪਾਣੀ ਵਾਟਰ ਵਰਕਸ ਦਾ ਹਫ਼ਤੇ 'ਚ ਕਦੇ ਆਂਦਾ ਤਾਂ ਗੰਦਾ ਪਾਣੀ ਆਂਦਾ ਸੀਵਰੇਜ ਦਾ, ਤਾਂ ਲੋਕਾਂ ਦਾ ਬਹੁਤ ਬੁਰਾ ਹਾਲ ਹੈ। ਨਿਆਣੇ, ਛੋਟੇ ਛੋਟੇ ਬੱਚੇ ਜਿਹੜੇ ਨੇ ਬਿਮਾਰ ਨੇ, ਹਸਪਤਾਲਾਂ 'ਚ ਭਰੇ ਪਏ ਨੇ ਬਿਮਾਰੀਆਂ ਨਾਲ, ਬੋਤਲਾਂ ਲੱਗੀਆਂ ਜਾਂਦੀਆਂ। ਉੱਪਰੋਂ ਜਿਹੜਾ ਹਸਪਤਾਲਾਂ ਦੇ ਵਿੱਚ ਪੱਤਰਕਾਰ ਸਾਹਿਬ, ਕੋਈ ਡਾਕਟਰ ਨਹੀਂ, ਕੋਈ ਦਵਾਈ ਦੀ ਵਿਵਸਥਾ ਹੈ ਨਹੀਂ। ਅਸੀਂ ਤਾਂ ਮੰਗ ਕਰਦੇ ਹਾਂ ਹਸਪਤਾਲਾਂ ਦੇ ਵਿੱਚ ਵੀ ਜਿਹੜਾ ਹੈ ਡਾਕਟਰ ਜਿਹੜਾ ਹੈ ਉਹ ਵਿਵਸਥਾ ਕੀਤੀ ਜਾਵੇ, ਦਵਾਈਆਂ ਦੀ ਵਿਵਸਥਾ ਕੀਤੀ ਜਾਵੇ ਤੇ ਸਾਨੂੰ ਇਸ ਨਰਕਮਈ ਜ਼ਿੰਦਗੀ ਤੋਂ ਜਿਹੜਾ ਅਸੀਂ ਕਈ ਸਾਲਾਂ ਤੋਂ ਜੀ ਰਹੇ ਹਾਂ। ਆ ਮਾਤਾਵਾਂ ਭੈਣਾਂ ਜਿਹੜੀਆਂ ਨੇ ਸਵੇਰ ਤੋਂ ਲੈ ਕੇ ਸ਼ਾਮ ਤੱਕ ਗੰਦੇ ਪਾਣੀ ਵਿੱਚ ਦੀ ਤੁਰਦੀਆਂ ਨੇ। ਸਕੂਲੀ ਬੱਚੇ ਜਿਹੜੇ ਨੇ ਛੋਟੇ ਛੋਟੇ, ਉਹ ਜਰਾਬਾਂ ਪਾ ਕੇ ਕੱਢ ਕੇ ਵਿਚਾਰੇ ਇਸ ਠੰਡ ਦੇ ਵਿੱਚ ਫੇਰ ਜਾ ਕੇ ਪੈਂਟਾਂ ਉੱਚੀਆਂ ਕਰਕੇ ਜਿਹੜਾ ਸਕੂਲ ਜਾਂਦੇ ਨੇ, ਫੇਰ ਜਾ ਕੇ ਇੱਥੇ ਪਹਿਲਾਂ ਪੈਰ ਧੋਣਗੇ, ਫੇਰ ਜਰਾਬਾਂ ਪਾਉਣਗੇ, ਬੂਟ ਪਾਉਣਗੇ, ਫੇਰ ਜਾਣਗੇ। ਰੋਜ਼ ਕੱਪੜੇ ਧੋਣੇ, ਰੋਜ਼ ਵਰਦੀਆਂ ਧੋਣੀਆਂ। ਅੱਧੇ ਬੱਚੇ ਤਾਂ ਵਿਚਾਰੇ ਗੰਦੇ ਪਾਣੀ ਦੇ ਵਿੱਚ ਡਿੱਗ ਜਾਂਦੇ ਨੇ, ਕਈਆਂ ਦੀਆਂ ਹੱਡੀਆਂ ਫ੍ਰੈਕਚਰ ਹੋਈਆਂ ਪਈਆਂ ਨੇ। ਇਹ ਇੱਥੇ ਦਿਖਾ ਦਿੰਦਾ ਮੈਂ, ਦੋ ਚਾਰ ਬੱਚੇ ਵਿਚਾਰੇ ਦੇ ਹੱਡੀਆਂ ਜਿਹੜੀਆਂ ਨੇ ਉਹਨਾਂ ਦੇ ਪਲਸਤਰ ਲੱਗਿਆ ਪਿਆ।
ਪਹਿਲਾਂ ਸਰਕਾਰ ਨੂੰ ਤੁਸੀਂ, ਪ੍ਰਸ਼ਾਸਨ ਨੂੰ ਕੋਈ ਇਹਦੇ ਧਿਆਨ 'ਚ ਲਿਆਂਦਾ ਪਹਿਲਾਂ?
ਬਹੁਤ ਮੰਗ ਪੱਤਰ ਅਸੀਂ ਦੇ ਚੁੱਕੇ ਹਾਂ ਜੀ। ਨਗਰ ਕੌਂਸਲ ਦੇ ਵਿੱਚ ਅਸੀਂ ਈਓ ਸਾਹਿਬ ਨੂੰ ਹੋਰ ਮੌਜੂਦਾ ਜਿਹੜੇ ਪ੍ਰਧਾਨ ਨੇ, ਐਕਸ ਪ੍ਰਧਾਨ ਨੇ, ਉਹਨਾਂ ਨੂੰ ਅਸੀਂ ਬਹੁਤ ਜਿਹੜੇ ਬੇਨਤੀ ਪੱਤਰ ਦੇ ਚੁੱਕੇ ਨੇ। ਇੱਥੋਂ ਤੱਕ ਕਿ ਅਸੀਂ ਐਸਡੀਐਮ ਸਾਹਿਬ, ਡੀਸੀ ਸਾਹਿਬ ਨੂੰ ਵੀ ਕਈ ਵਾਰੀ ਮੰਗ ਪੱਤਰ ਦੇ ਚੁੱਕੇ ਨੇ ਤੇ ਸਾਡੀ ਜਿਹੜੀ ਹੈ ਕੋਈ ਸੁਣਵਾਈ ਕਿਸੇ ਸਰਕਾਰ ਨੇ, ਨਾ ਪਿਛਲੀ ਨੇ ਕੀਤੀ ਤੇ ਮੌਜੂਦਾ ਸਰਕਾਰ ਤਾਂ ਜਮਾਂ ਗੂੰਗੀ ਬਹਿਰੀ ਹੋਈ ਬੈਠੀ ਹੈ ਤੇ ਇਸ ਦੇ ਕੰਨ ਤੇ ਹਾਲੇ ਤੱਕ ਜੂੰ ਨਹੀਂ ਰੇਂਗੀ। ਸਾਡੀਆਂ ਮਾਤਾਵਾਂ, ਭੈਣਾਂ, ਧੀਆਂ ਜਿਹੜੀਆਂ ਨੇ ਕੱਲ੍ਹ ਸਵੇਰੇ 8 ਵਜੇ ਤੋਂ ਅੱਜ 8 ਵੱਜਣ ਨੂੰ ਹੋ ਗਏ, ਹਾਲੇ ਤੱਕ ਭੁੱਖੀਆਂ ਪਿਆਸੀਆਂ ਬੈਠੀਆਂ ਨੇ ਵਿਚਾਰੀਆਂ, ਲੇਕਿਨ ਇਹਨਾਂ ਦੀ ਕੋਈ ਸੁਣਵਾਈ ਨਹੀਂ ਹੋ ਰਹੀ। ਮਾਨਯੋਗ ਐਸਡੀਐਮ ਸਾਹਿਬ ਸਾਡੇ ਕੋਲ ਜ਼ਰੂਰ ਆਏ ਸੀਗੇ, ਉਹਨਾਂ ਨੇ ਸਾਨੂੰ ਜਿਹੜਾ ਹੈ ਲੋਲੀਪੌਪ ਦੇਣ ਦੀ ਕੋਸ਼ਿਸ਼ ਕੀਤੀ। ਜਿਹੜਾ ਜੇਈ ਸਾਹਿਬ ਨੇ ਜਿਹੜਾ ਕੋਸ਼ਿਸ਼ ਕੀਤੀ ਸੀ, ਉਹੀ ਲੋਲੀਪੌਪ ਉਹਨਾਂ ਨੇ ਸਾਨੂੰ ਕੋਸ਼ਿਸ਼ ਕੀਤੀ।
ਕੀ ਕਹਿ ਰਹੇ, ਕੀ ਕਹਿ ਰਹੇ ਹੋ?
ਉਹ ਐਸਡੀਐਮ ਸਾਹਿਬ ਕਹਿ ਰਹੇ ਨੇ ਵੀ ਕੱਲ੍ਹ ਅਸੀਂ ਟੈਂਡਰ ਪਾ ਦਿੱਤਾ ਹੈਗਾ। ਤਾਂ ਮੈਂ ਆਪ ਸਭ ਨੂੰ ਦੱਸ ਦੇਣਾ ਚਾਹੁੰਦਾ ਕਿ ਕੱਲ੍ਹ ਅਸੀਂ ਸਵੇਰੇ ਧਰਨਾ ਲਾਇਆ ਤੇ ਕੱਲ੍ਹ ਹੀ ਉਹਨਾਂ ਨੇ ਸ਼ਾਮ ਨੂੰ ਟੈਂਡਰ ਪਾਇਆ। ਜੇ ਅਸੀਂ ਤਾਂ ਧਰਨਾ ਨਾ ਲਾਉਂਦੇ ਤਾਂ ਇਹਦਾ ਮਤਲਬ ਵੀ ਜਿਹੜੇ ਨਰਕ ਦੇ ਵਿੱਚ ਪਏ ਸੀ ਲੋਕ ਪਏ ਰਹਿਣ, ਤਾਂ ਟੈਂਡਰ ਉਹਨਾਂ ਨੇ ਕੋਈ ਪਾਣਾ ਹੀ ਨਹੀਂ ਸੀ। ਜੇ ਅਸੀਂ ਚੂੰ ਚਾਂ ਕੀਤੀ, ਚਿੰਘਾੜਾਂ ਮਾਰੀਆਂ, ਚੀਕਾਂ ਮਾਰੀਆਂ, ਤਾਂ ਉਹਨਾਂ ਨੇ ਜਾ ਕੇ ਕੋਈ ਟੈਂਡਰ ਪਾਇਆ ਜੀ।
ਹਾਲੇ ਕਹਿ ਰਹੇ ਆ ਉਹ 20 ਦਸੰਬਰ ਨੂੰ ਟੈਂਡਰ ਖੁੱਲਣਗੇ। ਉਹ ਕੀ ਪਤਾ ਖੁੱਲਣਗੇ ਨਾ ਖੁੱਲਣਗੇ, ਆਪਦੇ ਮੂੰਹੋਂ ਹੀ ਉਹ ਕਹਿ ਰਹੇ ਨੇ ਮਾਨਯੋਗ ਐਸਡੀਐਮ ਸਾਹਿਬ ਵੀ ਚਾਰ ਵਾਰੀ ਪਹਿਲਾਂ ਵੀ ਜਿਹੜਾ ਟੈਂਡਰ ਰੱਦ ਹੋ ਗਿਆ, ਤਾਂ ਇਸ ਦੀ ਕੀ ਗਾਰੰਟੀ ਹੈ ਕਿ ਹੁਣ ਪੰਜਵੀਂ ਵਾਰ ਟੈਂਡਰ ਪਾਸ ਹੋ ਜਾਊਗਾ? ਇਸ ਦੀ ਕੋਈ ਗਾਰੰਟੀ ਨਹੀਂ ਹੈਗੀ ਆ। ਜੇ ਪਾਸ ਵੀ ਹੋ ਗਿਆ, ਹਾਲੇ 27 ਦਿਨ ਇਸ ਦੇ ਵਿੱਚ ਪਏ ਨੇ। 27 ਦਿਨਾਂ ਦੇ ਵਿੱਚ ਕੀ ਹੋਊਗਾ ਕੀ ਨਹੀਂ, ਕੀ ਨਰਕ ਭਰੀ ਜ਼ਿੰਦਗੀ ਜੀ ਜਾਣਗੇ ਇੱਥੇ ਲੋਕ? ਇਹਨਾਂ ਦੇ ਅੱਗੇ ਇੱਥੇ ਕੋਈ ਇਨਸਾਨ ਨਹੀਂ ਹੈਗਾ, ਬਿਲਕੁਲ ਨਰਕ ਦੇ ਵਿੱਚ ਪਏ ਨੇ। ਤਾਂ ਮਾਨਯੋਗ ਐਸਡੀਐਮ ਸਾਹਿਬ ਦਾ ਜਿਹੜਾ ਆਸ਼ਵਾਸਨ ਸੀ, ਉਹ ਸਾਡੀਆਂ ਮਾਤਾਵਾਂ ਭੈਣਾਂ ਨੂੰ, ਪੂਰੇ ਵਾਰਡ ਵਾਸੀਆਂ ਨੂੰ, ਕਿਸੇ ਨੂੰ ਵੀ ਜਿਹੜਾ ਹੈ ਸਿਰੇ ਨਹੀਂ ਸੰਤੁਸ਼ਟੀ ਨਹੀਂ ਹੋਈ ਉਸ ਦੇ ਨਾਲ।
ਕੀ ਮੰਗ ਰੱਖੀ ਤੁਸੀਂ ਉਹਨਾਂ ਕੋਲੇ, ਕੀ ਮੰਗ ਰੱਖੀ?
ਸਾਡੀਆਂ ਦੇਖੋ ਬਹੁਤ ਜਾਇਜ਼ ਮੰਗਾਂ ਨੇ, ਜਿਹੜੇ ਸਾਨੂੰ ਸੰਵਿਧਾਨਿਕ ਅਧਿਕਾਰ ਦਿੱਤੇ ਹੋਏ ਨੇ, ਉਹੀ ਸਾਡੀਆਂ ਮੰਗਾਂ ਨੇ। ਸਾਡਾ ਜਿਹੜਾ ਮੁਹੱਲਿਆਂ ਦਾ ਜਿਹੜਾ ਗੰਦਾ ਪਾਣੀ ਹੈ, ਜਿਹੜਾ ਨਰਕ ਹੈ, ਇਸ ਨੂੰ ਸਾਫ਼ ਕੀਤਾ ਜਾਵੇ। ਜਿਹੜੀ ਸੀਵਰੇਜ ਪਾਈਪ ਹੈ, ਉਸ ਨੂੰ ਲੈਵਲ ਕਰਕੇ ਉਸ ਨੂੰ ਜਿਹੜਾ 2 ਇੰਚੀ, 2 ਫੁੱਟੀ ਜਿਹੜੀ ਉਹ ਪਾਈਪ ਪਾਈ ਜਾਵੇ ਤੇ ਪੀਣ ਵਾਲੇ ਪਾਣੀ ਦੀ ਉਚਿਤ ਵਿਵਸਥਾ ਕੀਤੀ ਜਾਵੇ। ਜਿਹੜੇ ਘਰ ਜਿਹੜੇ ਸਾਡੇ ਤਰੇੜਾਂ ਪੈ ਗਈਆਂ, ਜਿਹੜੇ ਘਰ ਡਿੱਗਣ ਨੂੰ ਹੈ, ਉਹਨਾਂ ਨੂੰ ਉਚਿਤ ਜਿਹੜਾ ਪੰਜਾਬ ਸਰਕਾਰ ਉਚਿਤ ਮੁਆਵਜ਼ਾ ਦੇਵੇ। ਜਿਹੜੇ ਘਰ ਟੁੱਟ ਚੁੱਕੇ ਨੇ ਆਲਰੇਡੀ, ਉਹਨਾਂ ਘਰਾਂ ਨੂੰ ਦੁਬਾਰਾ ਦੁਬਾਰਾ ਜਿਹੜਾ ਬਣਾਇਆ ਜਾਵੇ। ਇਹ ਵੀ ਅਸੀਂ ਸਰਕਾਰ ਤੋਂ ਚਾਹੁੰਦੇ ਹਾਂ, ਕਿਉਂਕਿ ਇਹ ਸਰਕਾਰ ਦੀ ਅਣਗਹਿਲੀ ਨਾਲ, ਉਹਨਾਂ ਦੀ ਲਾਪਰਵਾਹੀ ਦੇ ਨਾਲ ਇਹ ਸਾਰਾ ਕੰਮ ਜਿਹੜਾ ਹੋਇਆ, ਇਹ ਘਰਾਂ ਦੀ ਛੱਤ ਜਿਹੜੀ ਹੈ ਡਿੱਗੀ ਹੈ, ਉਹ ਉਹਨਾਂ ਦੀ ਲਾਪਰਵਾਹੀ ਨਾਲ ਡਿੱਗੀ ਹੈ। ਇਸ ਦਾ ਮੁੱਖ ਖਮਿਆਜਾ ਸਰਕਾਰ ਨੂੰ। ਹਾਂਜੀ।
ਹਾਂਜੀ, ਕੀ ਮਾਤਾ, ਕੀ ਕਹਿਣਾ ਚਾਹੁੰਦੇ ਹੋ, ਅੱਜ ਧਰਨਾ ਲਾਇਆ ਹੈ?
ਹਾਂਜੀ, ਸਾਡੇ ਤਾਂ ਪਾਣੀ ਦਾ ਭਰਿਆ ਪਿਆ ਹੈਗਾ ਸਾਰਾ, ਤਾਂ ਜਮਾਂ ਹੀ ਗੰਦ ਚ ਨਿਕਲਿਆ ਹੀ ਨਹੀਂ ਜਾਣਾ, ਨਰਕ ਹੀ ਬਣਿਆ ਪਿਆ ਹੈਗਾ। ਬਹੁਤ ਬੁਰਾ ਹਾਲ ਹੈਗਾ ਸਾਡੇ ਵਿਹੜੇ ਦਾ, ਚਾਰ ਚੁਫੇਰੇ।
ਕਿੰਨੇ ਸਮੇਂ ਤੋਂ ਸਮੱਸਿਆ ਆ ਰਹੀ ਤੁਹਾਨੂੰ ਇਹ?
ਬਹੁਤ ਸਮੱਸਿਆ ਆ ਰਹੀ ਹੈ ਸਾਨੂੰ ਤਾਂ।
ਕੀ ਕਹਿਣਾ ਚਾਹੁੰਦੇ ਹੋ?
ਜੇ ਪਾਣੀ ਨਿਕਾਸ ਕਰੋ, ਉਨਕਾ ਤਾਂ ਪਾਸ ਕਰੋ। ਜਾਂ ਅਸੀਂ ਧਰਨਾ ਲਾਵਾਂਗੇ, 2 ਮਹੀਨੇ ਲਾਵਾਂਗੇ, 3 ਮਹੀਨੇ ਲਾਵਾਂਗੇ, ਪਹਿਲਾਂ ਪਾਣੀ ਇੱਥੇ ਬੈਠਾਂਗੇ, ਠੀਕ ਹੈ।
ਵਾਰਡ ਦੇ ਐਮਸੀ ਨੂੰ, ਪ੍ਰਧਾਨ ਨੂੰ, ਕਿਸੇ ਨੂੰ?
ਪ੍ਰਧਾਨ ਕੀ ਕਰੂਗਾ? ਉਹ ਕੋਈ ਸੁਣਦੇ ਹੈ, ਕੋਈ ਨਾ ਕਮੇਟੀ 'ਚ ਸੁਣਦੇ, ਨਾ ਕਿਸੇ ਦੀ ਸੁਣਦੇ ਨਹੀਂ ਸਾਡੇ। ਠੀਕ ਹੈ, ਜਾ ਜਾ ਕੇ ਅਸੀਂ ਜਾ ਜਾ ਅੱਕ ਗਏ ਅਸੀਂ ਤਾਂ ਧਰਨਾ ਲਾਇਆ ਹੈ। ਆ ਪਾਣੀ ਦਾ ਸਾਰਾ ਸੀਵਰ ਦਾ ਪਾਈਪਾਂ ਗੇਰੋ, ਵੱਡੀ ਵੱਡੀ, ਵੱਡੀ ਵੱਡੀ ਪਾਈਪਾਂ ਗੇਰੋ। ਪਹਿਲਾਂ ਕੰਮ ਚਾਲੂ ਕਰੋ, ਫਿਰ ਅਸੀਂ ਧਰਨਾ ਇੱਥੇ ਲਾ ਕੇ ਫਿਰ ਅਸੀਂ ਧਰਨਾ ਲਾਵਾਂਗੇ। ਪਰ ਕੰਮ ਸਾਰਾ ਪਾਣੀ ਦਾ ਸਾਫ਼ ਕਰੋ।
ਹਾਂ ਮਾਤਾ, ਕੀ ਕਹਿਣਾ ਚਾਹੋਗੇ?
ਬਈ ਉਹਨਾਂ ਨੂੰ 6-6 ਮਹੀਨਾ ਦਾ ਨਾਮ ਲਿੱਤਾ ਹੈ। ਵੀ 6-6 ਮਹੀਨਾ ਅਸੀਂ, ਸਾਨੂੰ ਮਨਜ਼ੂਰੀ ਨਹੀਂ ਹੈ। ਮਨਜ਼ੂਰੀ ਨਹੀਂ ਹੈ 6-6 ਮਹੀਨਾ। ਹੁਣ ਸਾਡੇ ਨਾਲ ਕਰੋ, ਅਸੀਂ ਇੱਥੇ ਧਰਨਾ ਲਾ ਰੱਖਿਆ, ਫਿਰ ਧਰਨਾ ਉਠਾਵਾਂਗੇ।
ਕੱਲ ਪ੍ਰਧਾਨ ਜੀ ਆਏ ਸੀ ਨਗਰ ਕੌਂਸਲ ਦੇ, ਅੱਜ ਆਈ ਆਪਣੇ ਐਸਡੀਐਮ ਸਾਹਿਬ ਆਏ ਸੀ, ਕੀ ਕਹਿੰਦੇ ਉਹ?
ਉਹ ਕਹੇ 6-6 ਮਹੀਨਾ ਰੁਕ ਜਾਓ, 6-6 ਮਹੀਨਾ ਪਿੱਛੇ।
ਸਾਨੂੰ 15 ਦਿਨ ਦਿਓ।
15 ਦਿਨ।
15 ਦਿਨ ਨਾ।
ਕੋਈ 25 ਦਿਨ ਦਿਓ।
ਹਾਂ। ਕਮੇਟੀ ਵਾਲੇ ਵੀ ਕਹਿੰਦੇ 15 ਦਿਨ ਦਿਓ ਸਾਨੂੰ। 15 ਦਿਨ ਮੰਗੇ ਦਿਓ ਅਸੀਂ।
ਅਸੀਂ ਦਿੰਦੇ ਨਹੀਂ।
ਸੁਣੋ, ਅਸੀਂ ਸਾਡੇ ਕਮਰੇ 'ਚ ਵਾੜਿਆ, ਦਿਖਾਇਆ ਉਹਨਾਂ ਨੂੰ। ਸਾਡੇ ਗਲੀ ਭਰੀ ਪਈ ਸੀ ਪਾਣੀ ਦੀ। ਉਹ ਅੱਗੇ ਨਹੀਂ ਸਾਡੇ ਅੰਦਰੋਂ ਵੜ ਕੇ ਬਾਹਰ ਨਿਕਲੇ ਦੇਖ ਕੇ, ਮੁੜ ਕੇ ਉਹ ਟੱਪ ਗਏ ਇੱਧਰ ਨੂੰ।
ਦੇਖ ਕੇ ਗਏ ਸੀ ਪਹਿਲਾਂ।
ਅਸੀਂ ਕਿਹਾ ਵੀ ਅਸੀਂ 15 ਦਿਨ ਨਹੀਂ।
ਮਨਜ਼ੂਰੀ ਹੈ ਹੀ ਨਹੀਂ।
ਉਹ ਮੁੜ ਕੇ ਬਾਕੀ ਇੱਥੋਂ ਖੜੇ ਨਹੀਂ ਹੋਏ।
ਬਾਈ ਜੀ ਅੱਜ ਆਏ ਸੀ ਆਪਣੇ ਪ੍ਰਧਾਨ ਜੀ ਆਏ ਸੀ ਨਗਰ ਕੌਂਸਲ ਦੇ, ਆਈ ਆਪਣੇ ਸਾਹਿਬ ਵੀ ਆਏ ਸੀ ਤੇ ਐਸਡੀਐਮ ਸਾਹਿਬ ਵੀ ਆਏ ਸੀ, ਕੀ ਕਹਿੰਦੇ ਹੋ ਕੀ ਕਹਿੰਦੇ?
ਉਹਦਾ ਵੀ ਕਰਾ ਦਾਂਗੇ, ਸਾਨੂੰ 15-20 ਦਿਨ ਟਾਈਮ ਦਿਓ, ਉਸ ਤੋਂ ਬਾਅਦ ਵੀ ਜਨਵਰੀ 'ਚ ਕੰਮ ਟੈਂਡਰ ਆਤੇ ਆ ਤੇ ਜਨਵਰੀ 'ਚ ਟੈਂਡਰ ਖੁੱਲ੍ਹਣਗੇ। ਇੰਨਾ ਚਿਰ ਤੱਕ ਖਾਣਾ
ਪਾਣੀ ਹੁਣ ਵੀ ਭਰਿਆ ਪਿਆ ਸਾਡੇ ਦਾ।
ਹਾਂ ਮਾਤਾ, ਕੀ ਕੀ ਕਹਿਣਾ ਚਾਹੁੰਦੇ ਤੁਸੀਂ ਜੀ?
ਬਸ ਅਸੀਂ ਤਾਂ ਪਾਣੀ ਦਾ ਨਿਕਾਸ ਭਾਲਦੇ ਆ। ਜਿੰਨੇ ਤੱਕ ਕੰਮ ਨਹੀਂ ਸ਼ੁਰੂ ਹੁੰਦਾ, ਉਹਨੇ ਤੱਕ ਅਸੀਂ ਧਰਨਾ ਨਹੀਂ ਚੱਕਦੇ। ਧਰਨਾ ਨਹੀਂ ਚੱਕਦੇ, ਬਸ ਇੱਕ ਰੱਟ ਸਾਡੀ।
ਤੁਹਾਡੇ ਵਾਰਡ ਦੇ ਐਮਸੀ ਹੈਗੇ ਇੱਥੇ? ਵਾਰਡ ਦੇ ਐਮਸੀ ਤੁਹਾਡੇ
ਹੈਗੇ
ਕੀ ਆਦੇ, ਕੀ ਆ, ਕੀ ਕਹਿੰਦੇ ਉਹ, ਕੀ ਕਹਿੰਦੇ ਆ?
ਉਹ ਸਾਡੇ ਨਾਲ ਹੀ ਆ।
ਸਾਡੇ ਨਾਲ ਹੀ ਆ। 2 ਦਿਨ ਹੋ ਗਏ ਭੱਜਦੇ ਨੂੰ।
ਕੀ ਕੀ ਹੁਣ ਕੀ
ਸਾਡਾ ਪਾਣੀ ਨਿਕਾਸ ਦੀ ਹੱਲ ਕੱਢ ਦੋ, ਧਰਨਾ ਚੱਕ ਦਾਂਗੇ। ਭਲਾ ਸਵੇਰੇ ਕੰਮ ਸ਼ੁਰੂ ਕਰ ਦੋ, ਧਰਨਾ ਚੱਕ ਦਾਂਗੇ ਅਸੀਂ। ਹਾਂ, ਬਸ ਸਾਡੀ ਤਾਂ ਇਹੀ ਮੰਗ ਆ।
ਬਸ ਆਹੀ ਮੰਗ ਆ ਸਾਡੀ ਤਾਂ।
ਸਾਰਾ ਲੈਟਰਿਨ ਬਾਥਰੂਮ 'ਚ ਪਾਣੀ ਹੈਗਾ, ਉਹ ਖੜੇ ਸਾਰੇ ਗੰਦਾ ਪਾਣੀ। ਹੁਣ ਕਹਿੰਦੇ 20 ਤਰੀਕ ਤੱਕ।
ਹਾਂਜੀ।
ਘਰਾਂ 'ਚ ਪਾਣੀ ਵੜੀ ਜਾਂਦਾ ਸਾਰਾ ਇੱਥੇ ਜੀ। ਅੱਜ ਤੋਂ 4 ਸਾਲ ਹੋ ਗਏ ਘੱਟ ਤੋਂ ਘੱਟ ਜੀ, ਇੱਥੇ ਕਿਸੇ ਨੇ ਸੁਣਵਾਈ ਨਹੀਂ ਕੀਤੀ, ਨਾ ਕੋਈ ਐਮਐਲਏ ਸਾਡੇ ਕੋਲ ਖੜਦਾ ਗਈ। ਹੁਣ ਬੀਬਾ ਜੀ ਉਹ ਵੀ ਨਹੀਂ ਕਦੇ ਆ ਕੇ ਦੇਖੇ ਇੱਥੇ। ਘਰਾਂ 'ਚ ਪਾਣੀ, ਪੀਣ ਵਾਲਾ ਪਾਣੀ ਖਰਾਬ ਹੋ ਰਿਹਾ ਜੀ, ਬੱਚੇ ਬਿਮਾਰ ਹੋ ਰਹੇ, ਡੇਂਗੂ ਮਲੇਰੀਆ ਹੋ ਰਿਹਾ ਜੀ, ਲੰਘਣ ਨੂੰ ਥਾਂ ਨਹੀਂ ਜੀ। ਬੱਚੇ ਸਕੂਲ ਜਾਂਦੇ ਤਾਂ ਡਿੱਗ ਪੈਂਦੇ ਆ, ਦੁਬਾਰਾ ਨਵਾ ਧਵਾ ਕੇ ਫਿਰ ਸਕੂਲ ਲੈ ਕੇ ਆਉਣਾ ਪੈਂਦਾ ਨੂੰ। ਇੰਨੀ ਪਰੇਸ਼ਾਨੀ ਹੈ ਜੀ, ਪੁੱਛੋ ਨਾ ਜੀ। ਸਭ ਤੋਂ ਵੱਡੀ ਸਾਨੂੰ ਸੀਵਰ ਦੀ ਪਰੇਸ਼ਾਨੀ ਹੈ, ਇਸ ਕਰਕੇ ਧਰਨਾ ਲਾਇਆ ਅੱਕ ਕੇ ਸਰਕਾਰਾਂ ਤੋਂ। ਅਸੀਂ ਮੰਗ ਚਾਹੁੰਦੇ ਹਾਂ ਸਾਡਾ ਸੀਵਰ ਦਾ ਪਾਣੀ ਹੱਲ ਕੀਤਾ ਜਾਵੇ ਜੀ, ਪੀਣ ਵਾਲਾ ਪਾਣੀ ਸਾਫ਼ ਹੋਵੇ ਜੀ, ਸਾਡੇ ਬੱਚਿਆਂ ਦੇ ਰੇਖ ਅਸੀਂ ਕਰ ਸਕੀਏ ਆਪਦੇ ਬੱਚਿਆਂ ਦੀ ਜੀ। ਇਹੀ ਕਹਿਣਾ ਚਾਹੁੰਦੇ ਹਾਂ, ਹੋਰ ਅਸੀਂ ਕੁਝ ਨਹੀਂ ਕਹਿਣਾ ਚਾਹੁੰਦੇ।
ਅੱਜ ਵਿੱਚ ਕੀ ਕਹਿਣਾ ਤੁਹਾਡੇ, ਕੀ ਕਹਿਣਾ?
ਰਿਹਾਇਸ਼ੀ ਏਰੀਏ 'ਚ ਤੁਸੀਂ ਜੀ, ਮੈਂ ਤਾਂ ਹੀ ਕਹਿਣਾਗਾ, ਆਹ ਗਲੀ 'ਚ ਤੁਸੀਂ ਵੀਡੀਓ ਬਣਾਓ ਜੀ ਨਾਲ ਦੀ ਨਾਲ ਹੀ। ਠੀਕ ਹੈ ਜੀ। ਪਤਾ ਕੀ ਹੈ ਜੀ, ਅਸੀਂ ਬਿਮਾਰ ਹੋ ਰਹੇ ਹਾਂਗੇ, ਕੋਈ ਰਿਸ਼ਤੇਦਾਰ ਸਾਡੇ ਕੋਈ ਘਰੇ ਨਹੀਂ ਆਉਂਦਾ। ਕਿਉਂ ਨਹੀਂ ਆਉਂਦਾ? ਆ ਨਰਕ ਕਰਕੇ ਨਹੀਂ ਆਉਂਦਾ, ਆ ਨਰਕ ਕਰਕੇ ਨਹੀਂ ਆਉਂਦਾ। ਕਿਉਂ ਨਹੀਂ ਆਉਂਦਾ? ਐਮਐਲਏ ਸਾਹਿਬ ਇੱਥੇ ਆ ਕੇ ਨਹੀਂ ਖੜਦੇ ਸਾਡੇ ਕੋਲੇ।
ਘਰਾਂ ਨੂੰ ਜੀ ਰਸਤਾ ਨਹੀਂ ਜਾਣ ਨੂੰ, ਸੀਵਰ ਦਾ ਪਾਣੀ ਓਵਰਫਲੋ ਹੋਇਆ ਪਿਆ। ਮੇਰੇ ਘਰ ਦੇ ਅੱਗੇ ਜਾ ਕੇ ਦੇਖ ਸਕਦੇ ਹੋ, ਛੱਪੜ ਬਣਿਆ ਪਿਆ, ਛੱਪੜ ਪਿਆ ਪਿਆ, ਘੱਟੋ ਘੱਟ ਜ਼ਿਆਦਾ ਇਹਦਾ 8 ਫੁੱਟ ਪਾਣੀ ਖੜਾ ਹੋਊਗਾ ਮੇਰੇ ਘਰ ਅੱਗੇ। ਮੇਰੇ ਘਰ ਨੂੰ ਜਾਣ ਨੂੰ ਕੋਈ ਰਸਤਾ ਨਹੀਂ, ਸਾਡੇ 500 ਘਰਾਂ ਦੀ ਬਸਤੀ ਨੂੰ ਕੋਈ ਰਸਤਾ ਹੀ ਨਹੀਂ। ਅਸੀਂ ਇੰਨਾ ਹੋਰ ਕਹਿਤਾ।
ਕੀ ਤੁਹਾਨੂੰ ਉਮੀਦ ਹੈਗੀ ਹੈ ਹੁਣ ਇਹਨਾਂ ਤੋਂ, ਪ੍ਰਸ਼ਾਸਨ ਤੋਂ ਕੋਈ?
ਸਾਨੂੰ ਉਮੀਦ ਹੈ ਵੀ
ਕੋਈ ਉਮੀਦ ਹੈ ਨਹੀਂ।
ਸਾਨੂੰ ਲੋਲੀਪੌਪ ਦੇ ਕੇ ਚਲੇ ਜਾਂਦੇ ਆ, ਕਮੇਟੀ 'ਚ ਵੀ ਜਾਂਦੇ ਆ, ਪਰ ਸਾਡੀ ਕੋਈ ਸੁਣਵਾਈ ਨਹੀਂ ਹੁੰਦੀ ਹੈਗੀ।
4 ਸਾਲ ਹੋ ਗਏ ਉਮੀਦ ਸਾਡੇ ਜੀ।
ਨਾ ਕੋਈ ਮੁਲਾਜ਼ਮ ਸੁਣਦਾ, ਨਾ ਕੋਈ ਹੋਰ ਸੁਣਦਾ। ਅਸੀਂ ਉਹਨਾਂ ਨੂੰ ਇੰਨਾ ਹੋਰ ਕੁਝ ਕਹਿਤਾ ਵੀ ਸਾਨੂੰ ਜ਼ਿਆਦਾ ਨਹੀਂ ਤਾਂ ਸਾਨੂੰ ਸਾਰੇ ਘਰਾਂ ਨੂੰ ਜਾਣ ਨੂੰ ਰਸਤਾ ਤਾਂ ਬਣਾ ਦਿਓ। ਨਰਕਾਂ ਨੂੰ ਜਾਣ ਨੂੰ ਥਾਂ ਹੈ, ਪਰ ਸਾਡੇ ਘਰਾਂ ਨੂੰ ਜਾਣ ਨੂੰ ਥਾਂ ਹੈ ਨਹੀਂ। ਸਾਡੀ ਬਹੁਤ ਬੁਰੀ ਖਸਤਾ ਹਾਲਤ ਹੋਈ ਪਈ ਹੈ। ਅਸੀਂ ਮਜਬੂਰ ਹੋ ਕੇ ਅੱਜ ਇੱਥੇ ਧਰਨਾ ਲਾਇਆ ਵੀ ਸਾਡੇ ਕੋਈ ਸ਼ੌਕ ਨਹੀਂ, ਸਾਰੇ ਗਰੀਬ ਆਦਮੀ ਹੈ, ਰੋਜ਼ ਦਿਹਾੜੀ ਕਰਨ ਵਾਲੇ ਬੰਦੇ ਆ, ਦਿਹਾੜੀ ਕਮਾ ਕੇ ਡੇਲੀ ਖਾਣ ਵਾਲੇ ਡੇਲੀ ਬੰਦੇ ਆ। ਹੈਂ, ਅੱਜ ਇਹ ਮਤਲਬ ਦਿਹਾੜੀਆਂ ਛੱਡ ਛੱਡ ਕੇ ਇੱਥੇ ਬੈਠੇ ਹੋਏ ਆ, ਮਜਬੂਰ ਹੈ ਇਹ।
ਮੈਂ ਨੌਕਰੀ ਛੱਡੀ ਬੈਠਾ ਜੀ, ਧਰਨੇ ਕਰਕੇ ਮੈਂ ਨੌਕਰੀ ਛੱਡੀ ਬੈਠਾ ਜੀ। ਆ ਬੈਠਾ ਮੈਂ ਇੱਥੇ। ਕੱਲ ਪਰਸੋਂ ਮੈਨੂੰ ਨੌਕਰੀ ਮਿਲਣੀ ਸੀਗੀ ਰਿਫਾਈਨਰੀ 'ਚ, ਮੈਂ ਆ ਧਰਨੇ ਕਰਕੇ ਛੱਡੀ ਬੈਠਾ ਆ। 15 ਦਿਨ ਪਹਿਲਾਂ ਇੱਥੇ ਐਕਸੀਡੈਂਟ ਹੋਇਆਗਾ, ਸੀਵਰੇਜ ਟੁੱਟਿਆ ਪਿਆ ਜਮਾ, ਇੰਨਾ ਡੂੰਘਾ ਟੋਆ ਆ। ਉਹ ਜਵਾਨ ਉੱਥੇ ਵਿਚਾਰਾ ਪਿਆ ਰਿਹਾ, ਕੁਦਰਤੀ ਸਾਡਾ ਜਾਣਾ ਹੋ ਗਿਆ, ਉਹਨੂੰ ਚੱਕ ਕੇ ਲੈ ਗਿਆ ਹਸਪੀਟਲ 'ਚ। ਪ੍ਰਸ਼ਾਸਨ ਆਇਆ ਕੋਈ ਇੱਥੇ? ਕੋਈ ਨਹੀਂ ਆਇਆ। ਐਂਬੂਲੈਂਸ ਸੱਦੀ, ਫਿਰ ਉਹਨੂੰ ਵਿਚਾਰੇ ਨੂੰ ਐਡਮਿਟ ਕਰਾਇਆ ਹੈਗਾ। ਕੀ ਹੈ ਇਹ ਸੀਵਰੇਜ ਦਾ ਪਾਣੀ ਖੜਾ, ਅਣਜਾਣ ਬੰਦੇ ਨੂੰ ਪਤਾ ਨਹੀਂ ਲੱਗਦਾ ਵੀ ਕਿੱਥੇ ਟੋਆ, ਕਿੱਥੇ ਹੈ ਨਹੀਂ। ਉਹ ਵਿਚਾਰਾ ਉੱਥੇ ਡਿੱਗਿਆ ਪਿਆ ਰਿਹਾ।
ਹਾਂ।
ਅਸੀਂ ਰੈਗਰ ਬਸਤੀ ਜੋ ਸਾਰੀ ਇੱਕੋ ਜੀ ਕਰਕੇ ਤੇ ਅਸੀਂ ਸਾਡਾ ਜਿਹੜਾ ਬੰਗੀ ਰੋਡ ਦਾ ਰੋਡ ਹੈ, ਨਾ ਤਾਂ ਉੱਥੇ ਜਵਾਕ ਪੜਨ ਜਾਂਦੇ ਹੈਗੇ, ਉਹ ਨਾ ਤਾਂ ਜਾ ਸਕਦੇ ਵਿਚਾਰੇ, ਨਾ ਆ ਸਕਦੇ ਹੈਗੇ। ਉਹਨਾਂ ਦਾ ਇੰਨਾ ਬੁਰਾ ਹਾਲ ਹੈ ਕਿ ਪਾਣੀ ਭਰਿਆ ਰਹਿੰਦਾ ਹੈ।
ਰੇਲਵੇ ਟਰੈਕ ਤੋਂ ਤੁਰ ਨਹੀਂ ਸਕਦੇ ਜੀ।
ਅਸੀਂ ਬੰਗੀ ਰੋਡ ਦੇ ਸਾਹਮਣੇ ਰਹਿੰਦੇ ਹੈਗੇ, ਲਹਿਰੀ ਪੈਟਰੋਲ ਪੰਪ ਦੇ ਸਾਹਮਣੇ। ਉੱਥੇ ਇੰਨਾ ਪਾਣੀ ਖੜਾ ਹੈਗਾ ਕਿ ਬੰਦਾ ਕੋਈ ਸਾਨੂੰ ਗਾਲਾਂ ਹੀ ਕੱਢਦਾ ਵੀ ਤੁਸੀਂ ਮਰ ਗਏ ਗੇ, ਤੁਸੀਂ ਮਰ ਗਏ ਗੇ, ਕਿਉਂ ਨਹੀਂ ਤੁਸੀਂ ਕੰਮ ਕਰਦੇ, ਤੁਹਾਡਾ ਮੌਜੂਦਾ ਬੰਦਾ ਕਿੱਥੇ ਹੈ? ਅਸੀਂ ਇਹ ਕਹਿੰਦੇ ਆ ਜੀ, ਕੀ ਕਰੀਏ ਜੀ, ਸਾਡੀ ਕੋਈ ਸੁਣਾਈ ਨਹੀਂ ਹੁੰਦੀ। ਮਿਊਨਿਸਪੈਲਿਟੀ 'ਚ ਜਾਂਦੇ ਆ ਤਾਂ ਮਿਊਨਿਸਪੈਲਿਟੀ ਕੋਈ ਨਹੀਂ ਸੁਣਦੀ। ਇੱਥੇ ਕੋਈ ਆਉਂਦਾ ਹੈ, ਦਿਖਾ ਕੇ 20 ਵਾਰੀ ਅਸੀਂ ਦਿਖਾਤਾ, ਦੇਖੋ ਜੀ ਸਾਡਾ ਇਹ ਹਾਲ ਹੈ, ਕੋਈ ਨਹੀਂ ਸਾਡੀ ਸੁਣਾਈ ਲੈਂਦਾ। ਕੋਈ ਪ੍ਰਸ਼ਾਸਨ ਨਹੀਂ ਆ ਕੇ ਸੁਣਦਾ, ਨਾ ਕੋਈ ਐਮਐਲਏ ਸੁਣਦਾ, ਨਾ ਸਾਡਾ ਕੋਈ ਐਮਪੀ ਆਉਂਦਾ, ਨਾ ਕੋਈ ਕਹਾਣੀ ਬਣਦੀ।
ਜਿਹੜਾ ਆਪਣੇ ਇੱਥੇ ਹੁਣ ਸੀਵਰੇਜ ਦਾ ਕੰਮ ਚੱਲ ਰਿਹਾ ਸੀਗਾ, ਉਹ ਤੁਸੀਂ ਕਿਵੇਂ ਕਹਿ ਗਏ, ਸ਼ੁਰੂ ਕਰਾ ਕੇ ਗਏ ਹੋ?
ਨਾ, ਕੁਛ ਨਹੀਂ ਕਿਹਾ ਅਸੀਂ ਤਾਂ, ਗਏ ਨਹੀਂ ਨਾ, ਆਪੇ ਆਪ ਪਾਣੀ ਕੱਢਦਾ ਮੇਰੇ ਮੰਮੀ ਦੇ ਆਪਣੇ ਲਈ। ਸਾਡੇ ਲੈਟਰਿਨ ਬਾਥਰੂਮ 'ਚ ਪਾਣੀ ਖੜਿਆ, ਹੁਣ ਵੀ ਖੜੇ, ਜਾ ਕੇ ਤੁਸੀਂ ਦੇਖੋ, ਨਹੀਂ ਸੁਣਦੇ ਨਾ ਬਾਤ। ਮਕਾਨ ਤੇ ਤਰੇੜ ਤਰੇੜ ਆਈ ਪਈ ਹੈ, ਕਿੱਥੇ ਨਾ ਕਿੱਥੇ ਬੱਚੇ ਜਾਏ, ਜਾ ਕੇ ਦੇਖੋ, ਨਹੀਂ ਸੁਣਦੇ ਵੀ।
ਮਾਮਲਾ ਵੀਰੇ ਇਹ ਆ, ਕੱਲ ਤਹਿਸੀਲਦਾਰ ਸਾਹਿਬ ਵੀ ਆਏ ਸੀ, ਐਸਡੀਐਮ ਸਾਹਿਬ ਵੀ ਆ ਗਏ। ਠੀਕ ਹੈ ਜੀ, ਇਹਦੇ ਪਾਣੀ ਦੀ ਕੋਈ ਨਿਕਾਸੀ ਨਹੀਂ, ਸੀਵਰ ਸਾਰੇ ਓਵਰਫਲੋ ਆ, ਜਾਣੀ ਕੁੱਲ ਮਿਲਾ ਕੇ ਨਵੇਂ ਪਵਾਉਣ ਵਾਲੇ ਹੋਏ ਪਏ ਆ। ਠੀਕ ਹੈ ਜੀ, ਇੱਕ ਬਾਲਟੀ ਪਾਣੀ ਡੋਲਦੇ ਤੇ ਐ ਲਾ ਲਓ ਸਾਰੇ ਮਹੱਲੇ 'ਚ ਚਿੱਕੜ ਹੋ ਜਾਂਦਾ। ਇਹੋ ਜਿਹਾ ਕੰਮ ਹੋਇਆ ਪਿਆ। ਨਾ ਤੇ ਕੋਈ ਐਮਐਲਏ ਆਇਆ, ਨਾ ਕੋਈ ਲੈਣਾ ਨਾ ਦੇਣਾ। ਇਕੱਲੇ ਹੁਣ ਇੱਕ ਐਮਸੀ ਸਾਹਿਬ ਨੇ ਆਵਾਜ਼ ਉਠਾਈ ਆ, ਠੀਕ ਹੈ, ਰਾਜੂ ਐਮਸੀ ਨੇ। ਉਸ ਤੋਂ ਬਾਅਦ ਆ ਸੰਘਰਸ਼ ਕਰ ਰਹੇ ਆ। ਜੇ ਕੰਮ ਕਰ ਦੇਣ ਤਾਂ ਬਹੁਤ ਵਧੀਆ ਗੱਲ ਆ। ਅੱਜ ਆਏ ਆ ਇਹ ਸੀਵਰੇਜ ਦੀ ਪਾਈਪ ਲੈ ਕੇ, ਉਹ ਵੀ ਐਸਡੀਐਮ ਸਾਹਿਬ ਆਏ ਸੀ। ਉਸ ਤੋਂ ਬਾਅਦ ਵੀ ਉਹਨੇ ਦਿਖਾਉਣਾ, ਇਹ ਵੀ ਮਿੱਠੀ ਗੋਲੀ ਦੇਣ ਵਾਲਾ ਕੰਮ ਆ ਜੀ, ਹੋਰ ਕੁਝ ਨਹੀਂ ਬਸ।
ਇਹ ਤੁਹਾਡਾ ਧਰਨਾ ਕਦੋਂ ਤੱਕ ਜਾਰੀ ਹੋਊਗਾ?
ਜਦੋਂ ਤੱਕ ਜੀ ਸਾਡਾ ਪੱਕਾ ਆਸ਼ਵਾਸਨ ਨਹੀਂ ਹੁੰਦਾ ਸਾਨੂੰ ਵੀ ਕੰਮ ਕਰਨਗੇ, ਉਦੋਂ ਤੱਕ ਧਰਨਾ ਨਹੀਂ ਰਹੂਗਾ। ਸਾਨੂੰ ਲਿਖਤੀ ਰੂਪ ਵਿੱਚ ਚਾਹੀਦਾ ਜੀ।
ਛੱਡਦੇ ਨਹੀਂ, ਨਾਲ ਹੀ ਖੜਾਂਗੇ, ਠੀਕ ਹੈ ਜੀ। 3 ਸਾਲ ਪਹਿਲਾਂ, ਮੇਰੀ ਗੱਲ ਤਾਂ ਸੁਣੋ ਸਰ।
ਆਦਮੀ ਸਰਕਾਰ ਦੀ ਪਾਰਟੀ ਹੈ ਨਹੀਂ ਸੀਗੀ, ਹਨਾ? ਉਸ ਟਾਈਮ ਬਲਜਿੰਦਰ ਕੌਰ ਆਪਣੇ ਇੱਥੇ ਜਿੱਤੀ ਸੀ, ਹਨਾ? ਉਸ ਟਾਈਮ ਉਹਨਾਂ ਨੇ ਕੀ ਕਿਹਾ ਸੀਗਾ? ਇੱਥੇ ਸਾਡੇ ਆਏ ਸੀਗੇ ਜਦੋਂ ਆਪਣੀ ਆਮ ਆਦਮੀ ਪੂਰਾ ਆਪਣਾ ਐਮਐਲਏ ਦੀ ਵੋਟਾਂ ਪਈਆਂ ਸੀ ਨਾ, ਉਸ ਟਾਈਮ ਇਹ ਆਏ ਸੀਗੇ। ਇਹਨਾਂ ਨੇ ਕਿਹਾ ਸੀਗਾ ਕਿ ਸਾਡੀ ਸਰਕਾਰ ਹੈ ਨਹੀਂ, ਸਾਡੇ ਹੱਥ ਬੰਨੇ ਹੋਏ ਆ, ਠੀਕ ਹੈ। ਹੁਣ 3 ਸਾਲ ਹੋ ਗਏ, 4 ਸਾਲ ਹੋ ਗਏ ਹੋਣ ਵਾਲੇ ਆ, ਠੀਕ ਹੈ। ਹੁਣ ਸਰਕਾਰ ਵੀ ਆ ਗਈ, ਬਟ ਕੰਮ ਹਲੇ ਤੱਕ ਕੁਝ ਨਹੀਂ।
ਠੀਕ ਹੈ, ਹੁਣ ਦੇਖੋ, ਹੁਣ ਫੇਰ ਇਲੈਕਸ਼ਨ ਆ ਰਿਹਾ, ਬੇਸ਼ਰਮਾਂ ਵਾਂਗ ਫੇਰ ਵੋਟ ਮੰਗਣ ਆਣਗੇ। ਹੁਣ ਸਾਡੇ ਲੋਕ ਭੋਲੇ ਹੁੰਦੇ ਆ। ਹੁਣ ਨਹੀਂ ਪਾਉਂਦੇ ਜੀ। ਜਿਹੜੀ ਗਲਤੀ ਹੋ ਚੁੱਕੀ ਹੈ, ਆਪਾਂ ਦੁਬਾਰਾ ਨਹੀਂ ਕਰਦੇ, ਹਨਾ? ਹੁਣ ਤੁਸੀਂ ਮਾੜਾ ਕੱਲ ਸਵੇਰੇ ਆਇਓ, ਹੁਣ ਤਾਂ ਦਿਖਣਾ ਨਹੀਂ ਪੂਰਾ, ਹਨਾ? ਪਾਣੀ ਨਾਲ ਤੁਸੀਂ ਜਾਓਗੇ, ਲਾਈਨਾਂ ਦੇ ਨਾਲ ਨਾਲ ਜਾਓਗੇ ਨਾ, ਅੱਜ ਤੁਹਾਨੂੰ ਨੀਚੇ ਤੇ ਰਸਤਾ ਹੀ ਨਹੀਂ ਮਿਲਣਾ, ਪੂਰੀ ਲਾਈਨਾਂ ਦੇ ਉੱਪਰ ਜਾਣਾ ਪੈਂਦਾ। ਹੁਣ ਮੰਨ ਲਓ ਰਾਤ ਬਰਾਤ ਕੋਈ ਟ੍ਰੇਨ ਆ ਗਈ, ਕਿਸੇ ਨੂੰ ਪਤਾ ਨਾ ਲੱਗੇ, ਹੁਣ ਹੋਰ ਪਾਸੇ ਰਸਤਾ ਹੈ ਨਹੀਂ, ਕੋਈ ਐਕਸੀਡੈਂਟ ਹੋ ਗਿਆ, ਕੌਣ ਜ਼ਿੰਮੇਵਾਰ ਹੈ? ਹੈ ਨਾ ਜੀ?
ਕੀ ਮਾਮਲਾ ਤੁਹਾਡੇ ਵਾਰਡ ਦਾ ਜਿਹੜਾ ਤੁਸੀਂ ਧਰਨਾ ਲਾਇਆ?
ਇਹ ਮਾਮਲਾ ਤਾਂ ਕਈ ਸਾਲਾਂ ਤੋਂ ਚੱਲਦਾ ਆ ਰਿਹਾ ਜੀ, ਲੇਕਿਨ ਹੁਣ ਪਿਛਲੇ 4 ਸਾਲਾਂ ਤੋਂ ਬਹੁਤ ਜ਼ਿਆਦਾ ਵੱਧ ਗਿਆ। ਸੀਵਰੇਜ ਦਾ ਪਾਣੀ ਓਵਰਫਲੋ ਹੋ ਕੇ ਸ਼ਾਇਦ ਇਸ ਵਾਰਡ ਦਾ ਜਿਹੜਾ ਸੀਵਰੇਜ ਹੈ, ਉਹਦਾ ਲੈਵਲ ਬਹੁਤ ਨੀਵਾਂ ਹੈ। ਇਸ ਜਿਹੜਾ ਪਾਣੀ ਇਹ ਨਦੀ ਬਣੀ ਹੋਈ ਹੈ ਨਾ ਪਾਣੀ ਸੀਵਰੇਜ ਦੀ, ਇਹਦਾ ਕਾਰਨ ਇਹ ਹੈ ਕਿ ਇੱਥੇ ਇੱਕ ਤਾਂ ਲੈਵਲ ਨੀਵਾਂ ਹੈ, ਇੱਕ ਪਾਈਪਾਂ ਜਿਹੜੀ 8 ਇੰਚੀ ਪਾਈ ਹੋਈ ਹੈ, ਘੱਟੋ ਘੱਟ 2 ਫੁੱਟ ਤਾਂ ਹੋਣੀ ਚਾਹੀਦੀ ਹੈ, ਤੇ ਦੂਜਾ ਇਹਦਾ ਲੈਵਲ ਨਹੀਂ ਸਹੀ। ਤੇ ਇਹ ਪਾਣੀ ਜਿਹੜਾ ਇਕੱਠਾ ਹੋਇਆ ਨਾ, ਨਦੀ ਦਾ ਰੂਪ ਧਾਰ ਰੱਖਿਆ ਹੈ, ਇਹ ਪਾਣੀ ਇਕੱਲਾ ਇਸ ਬਸਤੀ ਦਾ ਨਹੀਂ ਹੈ, ਇਹ ਦੂਜੇ ਵਾਰਡਾਂ ਚੋਂ ਮੰਡੀ ਦਾ ਪਾਣੀ ਵੀ ਇੱਧਰ ਹੀ ਆਂਦਾ।
ਪਹਿਲਾਂ ਪਿਛਲੀ ਸਰਕਾਰਾਂ ਨੇ ਪਿਛਲੀ ਸਰਕਾਰ ਨੇ ਸਰਵੇ ਕੀਤਾ ਸੀਗਾ।
ਜਿਹੜੀ ਕਿ ਪਿਛਲੇ ਪਿਛਲੇ ਸਰਕਾਰਾਂ ਨੇ ਆਪਦੇ ਰਾਜਨੀਤਿਕ ਫਾਇਦੇ ਲਈ ਫਟਾਫਟ ਕੋਈ ਇੰਜੀਨੀਅਰ ਨਹੀਂ ਲਾਇਆ ਇਹਨਾਂ ਨੇ, ਫਟਾਫਟ ਲੋਕਲ ਮਿਸਤਰੀਆਂ ਤੋਂ ਫਟਾਫਟ ਰਾਤੋਂ ਰਾਤ ਸੀਵਰ ਪਵਾਤੇ। ਹੁਣ ਉਹ ਸੀਵਰ ਅਸੀਂ ਭੁਗਤ ਰਹੇ ਹਾਂ, ਕੀ ਹਾਲ ਹੋ ਰਿਹਾ।
ਇਹ ਧਰਨਾ ਜਿਹੜਾ ਤੁਹਾਡਾ ਕਦੋਂ ਤੱਕ ਜਾਰੀ ਹੋਊਗਾ?
ਇਹ ਜਦੋਂ ਤੱਕ ਜਾਰੀ ਹੋਊਗਾ, ਜਦੋਂ ਤੱਕ ਇੱਥੇ ਮੌਕੇ ਦੇ ਐਮਐਲਏ ਬਲਜਿੰਦਰ ਕੌਰ ਤੇ ਡਿਪਟੀ ਕਮਿਸ਼ਨਰ ਬਠਿੰਡਾ ਇੱਥੇ ਆ ਕੇ ਸਾਨੂੰ ਲਿਖਤੀ ਰੂਪ 'ਚ ਸਾਨੂੰ ਦੇਣ, ਇੰਨੇ ਦਿਨਾਂ 'ਚ ਕੰਮ ਚੱਲੂਗਾ, ਅਸੀਂ ਫੇਰ ਧਰਨਾ ਚੱਕਾਂਗੇ। ਪਹਿਲਾਂ ਪਹਿਲਾਂ ਕੋਈ ਧਰਨਾ ਚੱਕਣ ਦਾ ਕੋਈ ਆਈਡੀਆ ਨਹੀਂ ਹੈ।